ਤੁਸੀਂ ਸਭ ਨੇ ਸ੍ਰੀ ਹਿਮਕੁੰਣ ਸਾਹਿਬ ਦਾ ਦਰਸ਼ਨ ਜ਼ਰੂਰ ਕੀਤੇ ਹੋਣਗੇ ਪਰ ਕੀ ਤੁਹਾਨੂੰ ਪਤਾ ਹੈ ਕਿ ਜੋ ਅੱਜ ਆਪਾਂ ਹਿਮਕੁੰਣ ਸਾਹਿਬ ਦੀ ਬਿਲਡਿੰਗ ਦੇਖਦੇ ਹਾਂ ਇੱਥੇ ਪਹਿਲਾਂ ਕੁਝ ਨਹੀਂ ਸੀ ਬਸ ਇੱਕ 10x10 ਦਾ ਕਮਰਾ ਬਣਾਇਆ ਗਿਆ ਸੀ ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਬਾਰੇ ਚਰਚਾ ਕਰਾਂਗੇ ਸ੍ਰੀ ਹਿਮਕੁੰਣ ਸਾਹਿਬ ਨੂੰ ਲੱਭਿਆ ਕਿਵੇਂ ਗਿਆ ਅਤੇ ਇਸ ਦੀ ਬਿਲਡਿੰਗ ਕਿਵੇਂ ਤਿਆਰ ਕੀਤੀ ਗਈ ਵੀਡੀਓ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਹੈ ਕਿਰਪਾ ਕਰਕੇ ਆਪਣੇ ਕਮੈਂਟ ਜ਼ਰੂਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਸ਼ੁਰੂ ਕਰਿਓ ਵੀਡੀਓ ਨੂੰ ਆਖਰ ਤੱਕ ਦੇਖਿਓ ਤਾਂ ਜੋ ਅਧੂਰੀ ਜਾਣਕਾਰੀ ਨਾ ਰਹਿ ਜਾਏ ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ 1884 ਜਦੋਂ ਇੱਕ ਨਿਰਮਲੇ ਸੰਤ ਤਾਰਾ ਸਿੰਘ ਜੀ ਨਰੋਤਮ ਉਹਨਾਂ ਨੂੰ ਪਟਿਆਲਾ ਰਿਆਸਤ ਵੱਲੋਂ ਇੱਕ ਕੰਮ ਸੌਂਪਿਆ ਗਿਆ ਸੀ ਕਿ ਤੁਸੀਂ ਇੱਕ ਇਤਿਹਾਸਕਾਰ ਹੋ ਤੁਸੀਂ ਇੱਕ ਇਤਿਹਾਸ ਇਕੱਠਾ ਕਰੋ ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਸਾਰੇ ਅਸਥਾਨਾਂ ਦੀ ਜਾਣਕਾਰੀ ਹੋਵੇ ਉਹਨਾਂ ਨੇ ਆਪਣੀ ਇੱਕ ਬੁੱਕ ਲਿਖੀ ਸ਼੍ਰੀ ਗੁਰੂ ਤੀਰਥ ਸੰਗ੍ਰਹਿ ਜਿਸ ਵਿੱਚ ਉਹਨਾਂ ਨੇ ਸਾਰੇ ਗੁਰਦੁਆਰਿਆਂ ਦਾ ਜ਼ਿਕਰ ਕੀਤਾ। ਨਾਲ ਹੀ ਉਸ ਬੁੱਕ ਵਿੱਚ ਉੱਥੇ ਸ਼੍ਰੀ ਹਿਮਕੁੰਡ ਸਾਹਿਬ ਦਾ ਵੀ ਜ਼ਿਕਰ ਕੀਤਾ ਹੈ। ਇਸ ਸਥਾਨ ਨੂੰ ਲੱਭਦੇ-ਲੱਭਦੇ ਉਹ ਜੋਸ਼ੀ ਮੱਠ ਤੋਂ ਹੁੰਦੇ ਹੋਏ ਪੰਡਿਤೇಶ್ਵਰ ਪਹੁੰਚੇ ਅਤੇ ਆਪਣੀ ਖੋਜ ਕਰਦੇ ਰਹੇ। ਉਹਨਾਂ ਨੂੰ ਪਤਾ ਲੱਗਾ ਕਿ ਪਹਾੜਾਂ ਵਿੱਚੋਂ ਉੱਪਰ ਵਾਲੇ ਪਾਸੇ ਇੱਕ ਲੇਕ ਹੈ ਜਿਸ ਨੂੰ ਲੋਕ ਬਹੁਤ ਪਵਿੱਤਰ ਮੰਨਦੇ ਹਨ ਅਤੇ ਲੋਕਪਾਲ ਦੇ ਨਾਮ ਨਾਲ ਜਾਣਦੇ। ਪੰਡੂਕੇਸ਼ਵਰ ਤੋਂ ਇੱਕ ਲੋਕਲ ਜਥਾ ਉੱਥੇ ਇਸ਼ਨਾਰ ਕਰਨ ਵਾਸਤੇ ਜਾਣ ਵਾਲਾ ਸੀ। ਜਦੋਂ ਭਾਈ ਤਾਰਾ ਸਿੰਘ ਜੀ ਨੇ ਕਿਹਾ ਕਿ ਮੈਂ ਵੀ ਨਾਲ ਜਾ ਸਕਦਾ ਤਾਂ ਉਹਨਾਂ ਨੇ ਕਿਹਾ ਤੁਸੀਂ ਵੀ ਚੱਲ ਸਕਦੇ ਹੋ ਜਥੇ ਨਾਲ ਉਹ ਉੱਪਰ ਹਿਮਕੁੰਡ ਵਾਲੀ ਜਗ੍ਹਾ ਤੇ ਪਹੁੰਚ ਗਏ ਅਤੇ ਉੱਥੇ ਸ਼ਿਸ਼ਨਾਨ ਕੀਤਾ ਅਤੇ ਆਲੇ ਦੁਆਲੇ ਦੇਖਿਆ ਉਹ ਸੱਤ ਵੱਡੀਆਂ ਪਹਾੜੀਆਂ ਵੇਖੀਆਂ ਉਹਨਾਂ ਨੂੰ ਹੇਮਕੁੰਡ ਪਹਾੜਤ ਹੈ ਜਾਂ ਸप्त ਸਿੰਧ ਸੋਬਿਤ ਹੈ ਤਹਾਂ ਇਹ ਵਾਲੀ ਗੱਲ ਪੂਰੀ ਪ੍ਰਤੀਤ ਹੁੰਦੀ ਨਜ਼ਰ ਆਈ ਉਹਨਾਂ ਨੇ ਦਰਸ਼ਨ ਕਰਕੇ ਮਨ ਵਿੱਚ ਪੱਕਾ ਵਿਸ਼ਵਾਸ ਕੀਤਾ ਕਿ ਇਹ ਕਲਗੀਧਰ ਜੀ ਦਾ ਹੀ ਅਸਥਾਨ ਹੈ ਆਪਣੀ ਪੁਸਤਕ ਵਿੱਚ ਉਹਨਾਂ ਨੇ ਇਹ ਸਭ ਲਿਖ ਦਿੱਤਾ 1884 ਤੋਂ ਬਾਅਦ ਤਕਰੀਬਨ 40 ਸਾਲ ਇਸ ਇਤਿਹਾਸ ਤੇ ਕਿਸੇ ਨੇ ਜਿਆਦਾ ਗੌਰ ਨਹੀਂ ਕੀਤਾ ਸਿਰਫ ਭਾਈ ਅਬੀਲ ਸਿੰਘ ਜੀ ਨੇ ਜਦੋਂ ਕਲਗੀਧਰ ਚਮਤਕਾਰ ਦੀ ਰਚਨਾ ਕੀਤੀ ਤਾਂ ਉਹਨਾਂ ਨੇ ਚਾਰ ਡਿਫਰੈਂਟ ਥਾਵਾਂ ਜੋ ਹਿਮਕੁੰਡ ਸਾਹਿਬ ਦੇ ਸਿਮਿਲਰ ਸੱਤ ਪਰਬਤ ਵਾਲੀ ਗੱਲ ਨਾਲ ਮੇਲ ਖਾਂਦੇ ਸੀ ਜਿਨ੍ਹਾਂ ਵਿੱਚੋਂ ਇੱਕ ਸੀ 나ਸਿਕ ਦੇ ਕੋਲ ਇੱਕ ਸ਼੍ਰੀ ਪਟਨਾ ਸਾਹਿਬ ਜੀ ਦੇ ਕੋਲ ਇੱਕ ਕੈਲਾਸ਼ ਪਰਬਤ ਦੇ ਕੋਲ ਤੇ ਇੱਕ ਏ ਸੀ ਜਿਸ ਨੂੰ ਪੜ੍ਹ ਤਾਰਾ ਸਿੰਘ ਮਰੂਤਮ ਜੀ ਨੇ ਲੱਭਿਆ ਸੀ ਫਿਰ ਭਾਈ ਵੀਰ ਸਿੰਘ ਜੀ ਨੇ ਲਿਖ ਦਿੱਤਾ ਕਿ ਸਾਡਾ ਪੱਕਾ ਵਿਸ਼ਵਾਸ ਹੈ ਕਿ ਸ਼੍ਰੀ ਹਿਮਕੁੰਡ ਸਾਹਿਬ ਬਾਲਾ ਪੱਕਾ ਸਥਾਨ ਇਹੀ ਹੈ ਫਿਰ ਜਦੋਂ ਕਲਗੀ ਦਾ ਚਮਤਕਾਰ ਛਪਿਆ ਤਾਂ ਉਸ ਤੋਂ ਬਾਅਦ ਅਸਲੀ ਕਹਾਣੀ ਸ਼ੁਰੂ ਹੁੰਦੀ ਹੈ ਜਦੋਂ 1932 ਦੇ ਵਿੱਚ ਸਰਦਾਰ ਸੂਨ ਸਿੰਘ ਜਿਹੜੇ ਉਸ ਟਾਈਮ ਇੰਡੀਅਨ ਮਿਲਟਰੀ ਦੇ ਵਿੱਚੋਂ ਗ੍ਰੰਥੀ ਰਟਾਇਰ ਹੋਏ ਸੀ ਉਹ ਟਿਰੀ ਗੜਵਾਲ ਇਲਾਕੇ ਵਿੱਚ ਰਹਿੰਦੇ ਸੀ ਜਦੋਂ ਉਹਨਾਂ ਨੇ ਤਲਗੀ ਤਰਚਮਦਕਰ ਰੀਡ ਕੀਤਾ ਤਾਂ ਉਹ ਹਿਮਕੋੜ ਸਾਹਿਬ ਦਾ ਸਥਾਨ ਲੱਭਣ ਲਈ ਤੁਰ ਪਏ ਫਿਰ ਉਹ 1933 ਵਿੱਚ ਸ਼੍ਰੀ ਹਿਮਕੋੜ ਸਾਹਿਬ ਨੂੰ ਲੱਭਣ ਲਈ ਆਏ ਪਰ ਉਹਨਾਂ ਨੂੰ ਸਥਾਨ ਨਹੀਂ ਲੱਭਾ ਫਿਰ ਜਿਆਦਾ ਠੰਡ ਹੋਣ ਕਾਰਨ ਉਹਨਾਂ ਨੂੰ ਆਪਣੇ ਘਰ ਵਾਪਸ ਜਾਣਾ ਪਿਆ 1934 ਵਿੱਚ ਇੱਕ ਸਾਲ ਬਾਅਦ ਫਿਰ ਇੱਥੇ ਵਾਪਸ ਆਉਂਦੇ ਹਨ ਜੋਸ਼ੀ ਮੱਠ ਪੰਡੂ ਗੇਸ਼ਵਰ ਘੁੰਮਦੇ ਹਨ ਤੇ ਫਿਰ ਜਦੋਂ ਉੱਥੇ ਲੋਕਲ ਲੋਕਾਂ ਤੋਂ ਪੁੱਛਦੇ ਹਨ ਤਾਂ ਉਹਨਾਂ ਨੂੰ ਉੱਥੋਂ ਦੇ ਲੋਕਾਂ ਤੋਂ ਪਤਾ ਲੱਗਦਾ ਹੈ ਕਿ ਉੱਪਰ ਲੋਕਪਾਲ ਨਾਮ ਦੇ ਇੱਕ ਲੇਖ ਹੈ ਫਿਰ ਉਹ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਮਹਿਰ ਨੂੰ ਕ੍ਰੋਸ ਕਰਦੇ ਹਨ ਅਤੇ ਫਿਰ ਉਸ ਸਥਾਨ ਤੇ ਪਹੁੰਚਦੇ ਹਨ ਜੋ ਦੋ ਸਥਾਨ ਦੇ ਦਰਸ਼ਨ ਕਰਦੇ ਆ ਤਾਂ ਭਾਈ ਸਮੂਹ ਸਿੰਘ ਜੀ ਉਸ ਸਥਾਨ ਨੂੰ ਲੱਭ ਕੇ ਬਹੁਤ ਖੁਸ਼ ਹੁੰਦੇ ਹਨ ਅਤੇ ਫਿਰ ਵਾਪਸ ਜਾਂਦੇ ਦੱਸਿਆ ਜਾਂਦਾ ਹੈ ਕਿ ਉੱਥੋਂ ਆ ਕੇ ਮਸੂਰੀ ਦੇਰਾ ਧੁੰਦੇ ਕੋਲ ਇੱਕ ਗੁਰਦੁਆਰਾ ਸਾਹਿਬ ਪਹੁੰਚਦੇ ਹਨ ਅਤੇ ਉਥੋਂ ਦੇ ਪ੍ਰਧਾਨ ਨੂੰ ਸਾਰੀ ਗੱਲ ਦੱਸਦੇ ਆ ਪਰ ਉਥੇ ਦੇ ਪ੍ਰਧਾਨ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤਾ ਫਿਰ ਉਹ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਅਤੇ SGPC ਦੇ ਕੋਲ ਵੀ ਗਏ ਪਰ SGPC ਨੇ ਵੀ ਇਸ ਗੱਲ ਤੇ ਕੋਈ ਗੌਰ ਨਹੀਂ ਕੀਤਾ ਫਿਰ ਉਹ ਭਾਈ ਵੀਰ ਸਿੰਘ ਜੀ ਦੇ ਕੋਲ ਭਾਈ ਵੀਰ ਸਿੰਘ ਜੀ ਕੋਲ ਉਹ ਉੱਥੇ ਦੋ ਦਿਨ ਰਹੇ ਭਾਈ ਵੀਰ ਸਿੰਘ ਜੀ ਨੇ ਉਹਨਾਂ ਤੋਂ ਪੂਰੀ ਜਾਣਕਾਰੀ ਲਈ ਇਸ ਬਾਰੇ ਅਤੇ ਪੱਕੇ ਜੀ ਇਹੋ ਜਾਣਦੇ ਉਹਨਾਂ ਨੇ ਉਸ ਤੋਂ ਬਾਅਦ ਆਪਣੇ ਕੋਲੋਂ 100 ਰੁਪਇਆ ਉਸੇ ਵੇਲੇ ਦਿੱਤਾ ਤੇ ਕਿਹਾ ਭਾਈ ਸੋਨ ਸਿੰਘ ਜੀ ਤੁਸੀਂ ਜਾਓ ਤੇ ਜਾ ਕੇ ਸੇਵਾ ਸ਼ੁਰੂ ਕਰੋ ਤੇ 10 ਬਾਏ 10 ਦਾ ਇੱਕ ਛੋਟਾ ਸਥਾਨ ਬਣਾ ਦਿਓ ਹੁਣ ਭਾਈ ਸੋਨ ਸਿੰਘ ਜੀ ਵਾਪਸ ਆਉਂਦੇ ਹਨ ਅਤੇ ਆਪਣੇ ਨਾਲ ਭਾਈ ਮੋਦਨ ਸਿੰਘ ਜੀ ਉਹ ਵੀ ਪਹਿਲਾਂ ਇੰਡੀਅਨ ਆਰਮੀ ਵਿੱਚ ਇੱਕ ਹਵਲਦਾਰ ਸਨ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਹੁਣ ਇਹ ਦੋ ਸਿੱਖ 1935 ਵਿੱਚ ਇਹਨਾਂ ਨੇ ਇੱਕ ਲੋਕਲ ਮਿਸਤਰੀ ਨੂੰ ਲਿਆ ਅਤੇ ਲੋਕਲ ਲੋਕਾਂ ਦੀ ਮਦਦ ਨਾਲ ਉੱਥੇ ਇੱਕ 10x10 ਦਾ ਸਥਾਨ ਤਿਆਰ ਕਰਵਾਉਣਾ ਸ਼ੁਰੂ ਕਰ ਦਿੱਤਾ। ਹੁਣ ਜਦੋਂ ਇਹ ਸਥਾਨ ਪੂਰੀ ਤਰ੍ਹਾਂ ਤਿਆਰ ਹੋ ਗਿਆ ਤਾਂ 1937 ਵਿੱਚ ਸਤੰਬਰ ਦੇ ਪਹਿਲੇ ਹਫ਼ਤੇ ਭਾਈ ਵੀਰ ਸਿੰਘ ਜੀ ਵੱਲੋਂ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇਹਨਾਂ ਕੋਲ ਸੱਖਾਂ ਨੂੰ ਭੇਟ ਕੀਤਾ ਸੀ ਕਿ ਤੁਸੀਂ ਹੇਮਕੋੜ ਸਾਹਿਬ ਜਾ ਕੇ ਇਸ ਸਰੂਪ ਨੂੰ ਪ੍ਰਕਾਸ਼ ਕਰੋ। ਇਸ ਤਰ੍ਹਾਂ 1937 ਨੂੰ ਪਹਿਲੀ ਵਾਰ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਇਸ ਤੋਂ ਬਾਅਦ ਭਾਈ ਸੂਨ ਸਿੰਘ ਜੀ ਤੇ ਭਾਈ ਮਦਨ ਸਿੰਘ ਜੀ ਦੋਨੋਂ ਰਲ ਮਿਲ ਕੇ ਇੱਥੇ ਬੜੀ ਸੇਵਾ ਕਰਦੇ ਹਨ 2 ਸਾਲ ਅੱਗੇ ਲੰਘੇ ਹਨ 1949 ਆਇਆ ਜਦੋਂ ਭਾਈ ਸੂਨ ਜੀ ਨੂੰ ਨਾਲ ਨੂੰ ਟੀਵੀ ਦੀ ਬਿਮਾਰੀ ਹੋ ਗਈ ਫਿਰ ਭਾਈ ਵੀਰ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਨਾਲ ਅੰਮ੍ਰਿਤਸਰ ਲੈ ਗਏ ਉਹ ਉੱਥੇ ਸਰੀਰ ਛੱਡ ਗਏ ਭਾਈ ਸੂਨ ਸਿੰਘ ਜੀ ਆਪਣੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਭਾਈ ਸੂਨ ਸਮੇਂ ਦੀ ਨੇ ਸ਼੍ਰੀ ਹਿਮਕੁੰ ਸਾਹਿਬ ਦੀ ਪੂਰੀ ਸੇਵਾ ਦੀ ਪੂਰੀ ਜ਼ਿੰਮੇਵਾਰੀ ਭਾਈ ਮੋਦਨ ਸਿੰਘ ਜੀ ਨੂੰ ਉ prann ਤੋਂ ਦਿੱਤੀ। ਇਸ ਤਰ੍ਹਾਂ ਭਾਈ ਮੋਦਨ ਸਿੰਘ ਜੀ ਨੇ तकरीबन 21 ਸਾਲ ਇੱਥੇ ਠੰਡ ਵਿੱਚ ਵਿਥੋਂ ਦੇ ਇੰਨੇ ਹਾਰਡ ਮੌਸਮ ਵਿੱਚ ਇੱਥੇ ਸਮਾਂ ਬਤੀਤ ਕਰਕੇ ਸ਼੍ਰੀ ਹਿਮਕੁੰ ਸਾਹਿਬ ਦੀ ਦਸਤਾਨ ਦੀ ਸੇਵਾ ਕੀਤੀ। ਤੁਸੀਂ ਸਭ ਨੇ ਗੁਰਦੁਆਰਾ ਗੋਬਨ ਧਾਮ ਵਿਖੇ ਇੱਕ ਵੱਡਾ ਦਰਸਤ ਜੂਰ ਦੇਖਿਆ ਹੋਵੇਗਾ ਜਿਹੜਾ ਵਿੱਚੋਂ ਖਾਲੀ ਹੈ। ਇਹ ਉਹੀ ਦਰਖਤ ਹੈ ਜਿਸ ਵਿੱਚ ਆਣ ਕੇ ਭਾਈ ਮੋਦਨ ਸਿੰਘ ਜੀ ਰਾਤ ਬਤੀਤ ਕਰਦੇ ਸਨ ਜੰਗਲੀ ਜਾਨਵਰਾਂ ਅੱਜ ਵੀ ਇਸ ਇਲਾਕੇ ਵਿੱਚ ਬਹੁਤ ਹਨ ਉਦੋਂ ਕਿੰਨਾ ਡਰ ਹੋਵੇਗਾ ਤੇ ਇਹ ਇਲਾਕਾ ਕਿੰਨਾ ਡੇਂਜਰਸ ਹੋਵੇਗਾ ਜਿੱਥੇ ਕੋਈ ਰਸਤਾ ਨਹੀਂ ਸੀ ਜੰਗਲ ਦਾ ਸੁਨਸਾਨ ਇਲਾਕਾ ਸੀ ਇਸ ਤਰ੍ਹਾਂ ਭਾਈ ਮੋਦਨ ਸਿੰਘ ਜੀ ਉਸ ਟਾਈਮ ਇਨਾ ਚੈਲੰਜਸ ਤੋਂ ਬਚਣ ਲਈ ਇਹ ਰੁੱਖ ਵਿੱਚ ਰਾਤ ਬਤੀਤ ਕਰਦੇ ਸਨ ਅਤੇ ਦਿਨ ਨੂੰ ਫਿਰ ਹਿਮਕੁੰ ਸਾਹਿਬ ਚਲੇ ਜਾਂਦੇ ਸਨ ਅਤੇ ਪੂਰਾ ਦਿਨ ਸੇਵਾ ਕਰਨ ਉਪਰੰਤ ਰਾਤ ਨੂੰ ਫਿਰ ਤੋਂ ਇੱਥੇ ਆ ਕੇ ਰਾਤ ਬទੀਰ ਕਰਦੇ ਸਨ ਭਾਈ ਵੀਰ ਸਿੰਘ ਜੀ ਨੇ ਉਦੋਂ ਜਿਹੜਾ ਆਪਣਾ ਖਾਲਸਾਈ ਸਮਾਚਾਰ ਸੀ ਜਾਂ ਜੋ ਹੋਰ ਵੀ ਜੰਨੀਆਂ ਸਿੱਖ ਅਖਬਾਰ ਰੁਕਸ ਸੀ ਸਿੱਖ ਕੌਮ ਨਾਲ ਲਿਟਰ ਉਹਨਾਂ ਵਿੱਚ ਪ੍ਰਚਾਰ ਕਰਨਾ ਸ਼ੁਰੂ ਕੀਤਾ ਸਿੱਖ ਕੌਮ ਨੂੰ ਜਾਗਰਿਤ ਕੀਤਾ ਸੇਵਾ ਲਈ ਅਪੀਲ ਕੀਤੀ ਅਤੇ ਇਸ ਤਰ੍ਹਾਂ ਕੌਮ ਨੇ ਮਾਇਆ ਇਕੱਠੀ ਕਰਨੀ ਸ਼ੁਰੂ ਕੀਤੀ ਕਿਉਂਕਿ ਉਸ ਟਾਈਮ ਜੋਸ਼ੀ ਮੱਡ ਕੋ ਇਧਰ ਆਉਣ ਵਾਸਤੇ ਕੋਈ ਵੀ ਰੋਡ ਨਹੀਂ ਸੀ ਭਾਈ ਮੋਦਨ ਸਿੰਘ ਜੀ ਦੀ ਰਹਿਨਮਾਈ ਹੇਠ 1943 ਤੋਂ 45 ਦੌਰਾਨ ਗੋਬਿੰਦ ਘਾੜ ਵਾਲਾ ਸਥਾਨੋਂ ਸਾਰਿਆ ਗਿਆ ਅਤੇ ਉਸ ਇਤਿਹਾਸਿਕ ਰੁੱਖ ਦੇ ਨੇੜੇ ਸ਼ੈੱਡ ਪਾ ਕੇ ਗੁਜ਼ਾਰਾ ਕੀਤਾ ਗਿਆ ਅੰਦਾਜ਼ਾ ਹੈ ਕਿ 1952 ਦੇ ਕਰੀਬ ਲੋਕਲ ਲੋਕਾਂ ਦੀ ਹੈਲਪ ਨਾਲ ਪਹਿਲਾ ਜਥਾ ਇੱਥੇ ਦਰਸ਼ਨ ਲਈ ਲਿਆਂਦਾ ਗਿਆ ਸੀ 1957 ਵਿੱਚ ਭਾਈ ਵੀਰ ਸਿੰਘ ਜੀ ਸ਼ਰੀਰ ਛੱਡ ਗਏ ਤੇ ਕੁਝ ਸਮਾਂ ਬਾਅਦ 1960 ਵਿੱਚ ਭਾਈ ਮੋਦਨ ਜੀ ਵੀ ਸ੍ਰੀ ਛੱਡ ਗਏ ਪਰ ਭਾਈ ਮੋਦਨ ਸਿੰਘ ਜੀ ਨੇ 1960 ਵਿੱਚ ਸ੍ਰੀ ਛੱਡਣ ਤੋਂ ਪਹਿਲਾਂ ਇੱਕ ਟਰਸਟ ਬਣਾ ਦਿੱਤਾ 1960 ਤੋਂ ਲੈ ਕੇ ਅੱਜ ਤੱਕ ਉਹੀ ਟਰਸਟ ਇਨ੍ਹਾਂ ਸਾਰੇ ਸਥਾਨਾਂ ਦੀ ਦੇਖਭਾਲ ਕਰਦਾ ਹੈ 1964 ਵਿੱਚ ਜੋ ਸ੍ਰੀ ਹਿਮਕੁੰਡ ਸਾਹਿਬ ਜੀ ਦਾ ਪੁਰਾਣਾ ਸਥਾਨ ਸੀ 10/10 ਦਾ ਉਸ ਨੂੰ ਵੱਡੇ ਕਰਨ ਦਾ ਪਲਾਨ ਸ਼ੁਰੂ ਹੋਇਆ ਤੇ ਦੱਸਦੇ ਹਨ ਕਿ 1968 ਵੇਲੇ ਕੰਮ ਸ਼ੁਰੂ ਹੋ ਗਿਆ ਉਦੋਂ ਵੀ ਜੁਸ਼ੀ ਮੱਟ ਤੋਂ ਗੋਵਿੰਦ ਘਾੜ ਤੇ ਬਦਰੀ ਨਾਲ ਤੋਂ ਵੱਲ ਨੂੰ ਇੱਕ ਪੱਕੀ ਸੜਕ ਬਣ ਗਈ ਅਤੇ ਉੱਥੋਂ ਤੱਕ ਹੋਣਾ ਜਾਣਾ ਸੌਖਾ ਹੋ ਗਿਆ ਅਤੇ ਅੱਗੇ ਲੋਕਲ ਲੋਕਾਂ ਦੀ ਮਦਦ ਨਾਲ ਹੌਲੀ-ਹੌਲੀ ਰਾਹ ਬਣਾਉਣੇ ਸ਼ੁਰੂ ਕੀਤੇ ਜਿਹੜੇ ਪਹਿਲਾਂ ਬਹੁਤ ਛੋਟੇ ਤੰਗ ਅਤੇ ਬਹੁਤ ਖਤਰਨਾਕ ਸੀ ਹੁਣ ਤਾਂ ਰਸਤੇ ਬਹੁਤ ਖੁੱਲੇ ਹੋ ਗਏ 1968 ਵਿੱਚ ਫਿਰ ਉਹ ਸ੍ਰੀ ਹਿਮਕੁੰਡ ਸਾਹਿਬ ਜੀ ਦਾ ਅੱਜ ਵਾਲਾ ਸਰੂਪ ਤੁਸੀਂ ਦੇਖ ਰਹੇ ਹੋ ਉਸ ਨੂੰ ਪਲਾਨ ਕੀਤਾ ਗਿਆ ਜੋ ਸਿਰਫ 10x10 ਫੁੱਟ ਦਾ ਸੀ ਅਤੇ ਇਹ ਹੁਣ ਇਹ ਸਥਾਨ ਕਰੀਬ 110 ਬਾਈ 110 ਫੁੱਟ ਦਾ ਹੈ ਜਿਸ ਦੀ ਜੋ ਛੱਤ ਹੈ ਉਹ ਸਪੈਸ਼ਲ ਬਣਾਈ ਗਈ ਹੈ ਜੋ ਹਰ ਇੱਕ ਮੌਸਮ ਨੂੰ ਸਹਾਰ ਸਕਦੀ ਹੈ ਇਸ ਦੀ ਪੰਜ ਨੁਕਰਾਂ ਵਾਲੀ ਦਿੱਖ ਉਸ ਨੂੰ ਹੋਰ ਵੀ ਬਹੁਤ ਸੋਹਣਾ ਬਣਾ ਦਿੰਦੀ ਇਸ ਦੀ ਛੱਤ ਨੂੰ ਦੇਖ ਕੇ ਹੀ ਹਰ ਕੋਈ ਕਹਿ ਸਕਦਾ ਹੈ ਇਹ ਗੁਰੂ ਜੀ ਨੂੰ ਸਾਹਿਬ ਜੀ ਦਾ ਸਥਾਨ ਹੈ ਇਸ ਤਰ੍ਹਾਂ ਗੁਰੂ ਦੇ ਸਿੰਘਾਂ ਨੇ ਬਹੁਤ ਮਿਹਨਤ ਦੇ ਨਾਲ ਇਹ ਗੁਰਦੁਆਰਾ ਸਾਹਿਬ ਲੱਭਿਆ ਅਤੇ ਇਸ ਦੀ ਸਾਫ਼ ਸੰਭਾਲ ਕਰਕੇ ਇੱਕ ਸੋਹਣਾ ਗੁਰਦੁਆਰਾ ਤਿਆਰ ਕੀਤਾ ਹੈ ਉਮੀਦ ਹੈ ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੇ ਵੀਡੀਓ ਤੁਹਾਨੂੰ ਧੀਲੇ ਲੱਗੇ ਤਾਂ ਆਪਣੀ ਕੀਮਤੀ ਸੁਝਾਅ ਜ਼ਰੂਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਇੱਥੇ ਅਸੀਂ ਇਸੇ ਤਰ੍ਹਾਂ ਦੀਆਂ ਵੀਡੀਓ ਸਮੇਂ-ਸਮੇਂ ਤੇ ਸ਼ੇਅਰ ਕਰਦੇ ਰਹਿੰਦੇ ਹਾਂ ਧੰਨਵਾਦ